ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਅਠਤਾਲੀ ਘੰਟਿਆਂ ਦੇ ਮੌਸਮ ਦੀ, ਪਲੱਸ ਅੱਜ ਰਾਤ ਦੇ ਮੌਸਮ ਦੀ। ਮੌਸਮ ਕਿਵੇਂ ਦਾ ਰਹਿ ਸਕਦਾ ਪੰਜਾਬ ਦਾ, ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਮੌਸਮ ਤੋਂ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰਾਂਗੇ। ਬੀਤੇ ਚੌਵੀ ਘੰਟਿਆਂ ਦੇ ਜੇਕਰ ਆਪਾਂ ਮੈਕਸਿਮਮ ਟੈਂਪਰੇਚਰ ਚੱਕਦੇ ਹਾਂ ਦਿਨਾਂ ਦੇ, ਤੇ ਮੇਵਾਤ ਜ਼ਿਲ੍ਹਾ ਅਤੇ ਕਰਨਾਲ ਜ਼ਿਲ੍ਹਾ, ਜਿੱਥੇ ਅਠਾਈ ਦਸ਼ਮਲਵ ਦੋ ਡਿਗਰੀ ਦੇ ਨਾਲ ਸਭ ਤੋਂ ਠੰਡੇ, ਸਭ ਤੋਂ ਗਰਮ ਖੇਤਰ ਦਰਜ ਹੋਏ ਨੇ। ਦਿਨਾਂ ਦੇ ਟੈਂਪਰੇਚਰ ਆਪਾਂ ਤੁਹਾਨੂੰ ਦੱਸ ਰਹੇ ਹਾਂ ਮੈਕਸਿਮਮ ਟੈਂਪਰੇਚਰ। ਅਤੇ ਉੱਥੇ ਹੀ ਤੀਹ ਦਸ਼ਮਲਵ ਦੋ ਡਿਗਰੀ ਦੇ ਨਾਲ ਲੁਧਿਆਣਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ। ਅਤੇ ਛੱਬੀ ਤੋਂ ਲੈ ਕੇ ਸਤਾਈ ਅਠਾਈ ਦੇ ਆਸ-ਪਾਸ ਬਹੁਤੇ ਟੈਂਪਰੇਚਰ ਚੱਲਦੇ ਹੋਏ ਨੇ ਜ਼ਿਲ੍ਹਿਆਂ ਦੇ, ਅਤੇ ਇੱਕ ਲੁਧਿਆਣਾ ਜ਼ਿਲ੍ਹਾ ਟੱਪ ਗਿਆ ਜਿੱਥੇ ਤੀਹ ਡਿਗਰੀ ਦੇ ਵਿੱਚ ਟੈਂਪਰੇਚਰ ਜਿਹੜੇ ਦਰਜ ਹੋਏ ਨੇ। ਸੋ ਕੁੱਲ ਮਿਲਾ ਕੇ ਜੀ ਦਿਨ ਅਤੇ ਰਾਤਾਂ ਦੇ ਪਾਰੇ ਦੇ ਵਿੱਚ ਵੱਡੀ ਗਿਰਾਵਟ ਹੈ ਜਿਹੜੀ ਉਹ ਜਾਰੀ ਹੈ। ਰਾਤਾਂ ਦੇ ਟੈਂਪਰੇਚਰ ਸਵੇਰ ਵੇਲੇ ਕਾਫੀ ਠੰਡੇ ਹੁੰਦੇ ਨੇ, ਛੇ ਸੱਤ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਚੱਲਦਾ ਪਿਆ ਬੀਤੇ ਅਠਤਾਲੀ ਘੰਟਿਆਂ ਤੋਂ, ਅਤੇ ਛੇ ਤੋਂ ਲੈ ਕੇ ਦਸ ਦੇ ਵਿਚਕਾਰ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਦਰਜ ਹੋ ਰਹੇ ਨੇ ਰਾਤਾਂ ਦੇ। ਠੰਡੀਆਂ ਖੁਸ਼ਕ ਹਵਾਵਾਂ ਚੱਲਣ ਕਰਕੇ ਠਾਰੀ ਵਧੀ ਹੋਈ ਹੈ ਅਤੇ ਇਹ ਠਾਰੀ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ, ਕਿਉਂਕਿ ਜਦੋਂ ਤੱਕ ਕੋਈ ਸਿਸਟਮ ਨਹੀਂ ਆਉਂਦਾ ਅਤੇ ਇਹ ਮਾਹੌਲ ਹੈ ਜਿਹੜਾ ਇਸੇ ਤਰ੍ਹਾਂ ਬਣੇ ਰਹਿਣ ਦੇ ਆਸਾਰ ਹੋਣਗੇ। ਅਗਲੇ ਅਠਤਾਲੀ ਘੰਟੇ ਫਿਲਹਾਲ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ, ਨਾ ਵੱਡੇ ਪੱਧਰ 'ਤੇ ਕੋਈ ਜਿਹੜੀ ਵੈਸਟਰਨ ਡਿਸਟਰਬੈਂਸ ਆ ਰਹੀ ਹੈ ਜਿਹੜੀ ਕਿ ਪ੍ਰਭਾਵਿਤ ਕਰ ਸਕੇ ਪੰਜਾਬ ਦੇ ਬਹੁਤੇ ਖੇਤਰਾਂ ਨੂੰ, ਇਸ ਲਈ ਮੌਸਮ ਖੁਸ਼ਕ ਰਹੇਗਾ। ਉੱਥੇ ਹੀ ਹਵਾ ਦਾ ਪੋਲਿਊਸ਼ਨ, ਯਾਨੀ ਕਿ ਜਿਹੜਾ ਹਵਾ ਪ੍ਰਦੂਸ਼ਣ ਆਪਾਂ ਕਹਿ ਦਿੰਦੇ ਹਾਂ ਏਅਰ ਕੁਆਲਿਟੀ ਦਾ, ਉਹ ਇਸ ਤਰ੍ਹਾਂ ਜਾਰੀ ਰਹੇਗਾ ਜੀ, ਕਿਉਂਕਿ ਹਾਲੇ ਕਾਫੀ ਘਟਨਾਵਾਂ ਜਿਹੜੀਆਂ ਨੇ ਉਹ ਪਰਾਲੀ ਜਲਾਉਣ ਦੀਆਂ ਵੀ ਸਾਹਮਣੇ ਆ ਰਹੀਆਂ ਨੇ, ਅਤੇ ਇਹਦੇ ਵਿੱਚ ਹੋਰ ਵੀ ਕਈ ਜਿਹੜੇ ਧੂੰਏਂ ਨੇ, ਭਾਵੇਂ ਉਹ ਟਰਾਂਸਪੋਰਟ ਦਾ ਧੂੰਆਂ ਜਾਂ ਹੋਰ ਧੂੰਏਂ ਨੇ, ਉਹ ਕਾਫੀ ਕੁਛ ਮਿਲਾ ਕੇ ਜਿਹੜਾ ਪ੍ਰਦੂਸ਼ਣ ਵਿਕਸਿਤ ਕਰ ਰਹੇ ਨੇ, ਕ੍ਰੀਏਟ ਕਰ ਰਹੇ ਨੇ। ਸੋ ਇਸ ਕਰਕੇ ਹਾਲੇ ਪ੍ਰਦੂਸ਼ਣ ਤੋਂ ਵੱਡੇ ਪੱਧਰ 'ਤੇ ਰਾਹਤ ਮਿਲਣ ਦੀ ਫਿਲਹਾਲ ਸੰਭਾਵਨਾ ਘੱਟ ਹੈ, ਅਤੇ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਪ੍ਰਦੂਸ਼ਣ ਦਾ ਲੈਵਲ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਅਤੇ ਫਿਲਹਾਲ ਮੀਂਹ ਦੇ ਅਗਲੇ ਦੋ ਦਿਨਾਂ ਦੇ ਵਿੱਚ ਵੱਡੇ ਪੱਧਰ 'ਤੇ ਕੋਈ ਆਸਾਰ ਨਹੀਂ। ਥੱਲੇ ਵਾਲੇ ਜਿਹੜੇ ਸੂਬੇ ਨੇ ਭਾਰਤ ਦੇ, ਖਾਸ ਕਰ ਦੱਖਣ ਅਤੇ ਪੱਛਮੀ ਸੂਬਿਆਂ ਦੇ ਵਿੱਚ ਕਿਤੇ ਨਾ ਕਿਤੇ ਮਾੜੀ ਮੋਟੀ ਹਲਚਲ ਮੀਂਹ ਵਾਲੀ ਹੋ ਸਕਦੀ ਹੈ। ਇੱਧਰ ਉੱਤਰੀ ਭਾਰਤ ਦੇ ਵਿੱਚ ਸਿਸਟਮ ਕੋਈ ਨਹੀਂ ਹੈ, ਇਸ ਲਈ ਮੌਸਮ ਸਾਫ਼ ਰਹੇਗਾ। ਸ਼ੁਕਰੀਆ ਜੀ।